ਇਸ ਵੇਲੇ ਦੀ ਬਹੁਤ ਵੱਡੀ ਖਬਰ ਆ ਰਹੀ ਆ myanmar ਤੋਂ। ਜੀ ਹਾਂ ਦੋਸਤੋ, myanmar ਦੇ ਵਿੱਚ ਬਹੁਤ ਹੀ ਵੱਡੇ ਐਲਟੀਟਿਊਡ ਤੇ 7.7 ਦੇ ਅਰਥਕੁਇਕ ਆਇਆ ਹੈ, ਭੂਕੰਪ ਆਇਆ ਹੈ ਤੇ ਬਿਲਡਿੰਗਾਂ ਦੀ ਬਿਲਡਿੰਗਾਂ ਉੱਥੇ ਡਿੱਗ ਗਈਆਂ ਨੇ। ਥਾਈਲੈਂਡ ਅਤੇ ਵੀਅਤਨਾਮ ਦੇ ਕੁਝ ਹਿੱਸਿਆਂ ਦੇ ਵਿੱਚ ਵੀ ਭੂਕੰਪ ਨੂੰ ਮਹਿਸੂਸ ਕੀਤਾ ਗਿਆ। ਕਾਫੀ ਸਾਰਾ ਲੋਕਾਂ ਦਾ ਨੁਕਸਾਨ ਹੋ ਚੁੱਕਿਆ ਹੈ ਜਾਨ ਮਾਲ ਦਾ। ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਇਸ ਸਮੇਂ ਦੀਆਂ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ। ਦੇਖਦੇ ਹੀ ਦੇਖਦੇ ਉੱਤੇ ਬਿਲਡਿੰਗਾਂ ਦੀਆਂ ਬਿਲਡਿੰਗਾਂ ਥੱਲੇ ਡਿੱਗ ਗਈਆਂ। ਇੰਨਾ ਵੱਡਾ ਭੂਕੰਪ ਅੱਜ ਆਇਆ ਹੈ ਇਸ ਵਕਤ। ਸੋ ਕੁਦਰਤ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਵੱਡੀ ਬਿਲਡਿੰਗਾਂ ਨੇ ਜਿਹੜੀਆਂ ਮਿੰਟਾਂ ਦੇ ਵਿੱਚ ਦੇਖਦੇ ਹੀ ਦੇਖਦੇ ਸਵਾਹ ਹੋ ਗਈਆਂ। ਕੁਦਰਤ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ ਦੋਸਤੋ। ਇਹ ਦੇਖੋ ਕਿੰਨੀ ਵੱਡੀ ਵੱਡੀ ਜਿਹੜੀ ਬਿਲਡਿੰਗਾਂ ਨੇ ਉਹ ਡਿੱਗ ਚੁੱਕੀਆਂ ਨੇ ਇਸ ਭੂਕੰਪ ਦੇ ਵਿੱਚ। ਸੋ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ myanmar ਦੇ ਵਿੱਚ।
ਓਏ ਓਏ।